ਜੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਚੱਲੀ ਹੈ ਉਹਦੇ ਵਿੱਚ ਆਪਾਂ ਲਗਾਤਾਰ ਜਿਹੜੀਆਂ ਜਿਹੜੇ ਨਸ਼ੇ ਦੇ ਕੰਮ ਦੇ ਵਿੱਚ ਲੱਗੇ ਹੋਏ ਬੰਦੇ ਆ ਪੈਡਲਰਸ ਆ ਸਮੱਗਲਰ ਦੋਨੋਂ ਤੇ ਪਠਾਨਕੋ ਡਿਸਟ੍ਰਿਕਟ 'ਚ ਲਗਾਤਾਰ ਐਫ ਆਈ ਆਰਸ ਮੌਤ ਕਰ ਰਹੇ ਆ ਇਸੇ ਦੀ ਖੜੀ 'ਚ ਮੈਂ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਕਿ ਪਿਛਲੇ 24 ਘੰਟਿਆਂ 'ਚ ਆਪਾਂ ਜਿਹੜੇ ਸਬਡਿਵੀਜ਼ਨ ਸਿਟੀ 'ਚ ਦੋ ਮੁਕਦਮੇ ਅੰਡਰ ਐਨ ਡੀ ਪੀ ਐਸ ਐਫਟ ਦਰਜ ਕੀਤੇ ਆ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਪਠਾਨਕੋਟ ਛੇ ਐਫ ਆਈ ਆਰ ਨੰਬਰ 33 ਅੰਡਰ ਸੈਕਸ਼ਨ 21B 27A ਕਾਰਡ 85 ਐਨ ਡੀ ਪੀ ਐ ਐਕਟ ਇਹਦੇ ਚ ਦੋ ਜਿਹੜੇ ਦੋਸ਼ੀ ਐ ਉਹਨਾਂ ਦੇ ਖਿਲਾਫ ਇਹ ਮਕਦਮਾ ਦਰਜ ਹੋਇਆ ਤੇ ਉਹਨਾਂ ਦੀ ਅਰੈਸਟ ਪਈ ਐ ਇੱਕ ਦਾ ਨਾਮ ਐ ਜੀ ਸਤਪਾਲ ਪੁੱਤਰ ਪੂਰਨ ਚੰਦ ਵਾਸੀ ਨਾਰਾਇਣ ਚੱਕ ਨੰਗਲਪੂਰ ਪਠਾਨਕੋਟ ਦੂਸਰਾ ਰੋਹਿਤ ਕੁਮਾਰ ਸੈਣੀ ਪੁੱਤਰ ਉਮਰ ਪ੍ਰਕਾਸ਼ ਸੈਣੀ ਵਾਸੀ ਭਰਤਨਗਰ ਕੱਚੇ ਕੁਆਟਰ ਨਜ਼ਦੀਕ ਨਜ਼ਦੀਕ ਦੋਸ਼ੀ ਦੋਸਮ ਇਹ ਬੇਸਿਕਲੀ ਡਿਊਰੀ ਨੰਬਰ 2 ਦਾ ਹੀ ਰਹਿਣ ਵਾਲਾ ਇਹ ਇਹ ਦੋਨੋਂ ਦੋਸ਼ੀਆਂ ਕੋਲੋਂ ਤਕਰੀਬਨ 25 ਗ੍ਰਾਮ ਹੈਰੋਇਨ 9500 ਰੁਪਿਆ ਡਰਗ ਮਨੀ ਅਤੇ ਇੱਕ ਇਨੋਵਾ ਗੱਡੀ ਨੰਬਰ ਐਚਪੀ 979898 ਰੰਗ ਚਿੱਟਾ ਜਿਹੜੀ ਹੈ ਇਹ ਇਹਨਾਂ ਤੋਂ ਬਰਾਮਦ ਹੋਈ ਹੈ ਤੇ ਇਹਨਾਂ ਦੀ ਅਰੈਸਟ ਪਈ ਹੈ ਜੀ ਉਹਦੇ ਬਾਅਦ ਜਿਹੜਾ ਦੂਸਰਾ ਮਕਦਮਾ ਆਪਾਂ ਦਿੱਤਾ ਉਹ ਪੁਲਿਸ ਸਟੇਸ਼ਨ ਮਮੂਨ ਕੈਂਟ ਚ ਦਿੱਤਾ ਜੀ ਐਫ ਆਈ ਆਰ ਨੰਬਰ 34 ਅੰਡਰ ਸੈਕਸ਼ਨ 21 27 ਬੀ 6285 ਐਨਡੀਪੀਐਸ ਐਕਟ ਇਹ ਜਿਹੜਾ ਮਕਦਮਾ ਆਪਾਂ ਦਿੱਤਾ ਮਨਸ਼ੀ ਕੁਮਾਰ ਉਰਫ ਮਨੀ ਪੁੱਤਰ ਦਰਬਾਰੀ ਲਾਲ ਵਾਸੀ ਕੱਚੇ ਕੁਆਟਰ ਮਾਡਲ ਟਾਊਨ ਡਿਵੀਜ਼ਨ ਨੰਬਰ 2 ਦਾ ਹੀ ਰਹਿਣ ਵਾਲਾ ਇਹਦੇ ਵੀ ਕਾਫੀ ਜ਼ਿਆਦਾ ਲੜਕੇ ਦੀ ਸ਼ਿਕਾਇਤ ਸੀ ਕਿ ਲੋਕਾਂ ਨੇ ਵੀ ਉਸਨੂੰ ਦੀ ਸ਼ਿਕਾਇਤ ਵੀ ਕੀਤੀ ਹੈ ਤੇ ਮਨੀ ਵੀ ਕੀ ਇਹ ਕਾਫੀ ਜਿਹੜਾ ਇਹ ਕੰਮ ਕਰ ਰਿਹਾ ਤੇ ਇਹਨੂੰ ਅੱਜ ਅਸੀਂ ਫੌੜਮਚੇ ਕਾਮਯਾਬ ਹੋਏ ਇਹਦੇ ਕੋਲੋਂ 20 ਗ੍ਰਾਮ ਹੈਰੋਇਨ 10000 ਰੁਪਏ ਡਰਗ ਮਨੀ ਅਤੇ ਐਕਟਿਵਾ ਸਕੂਟੀ ਨੰਬਰ PB35A9065A ਬਰਾਮਦ ਹੋਈ ਹੈ ਤੇ ਟੋਟਲ ਸਿਟੀ ਸਬਰੀਵਿਲੀਅਨ ਚ ਪਿਛਲੇ 24 ਘੰਟਿਆਂ ਚ ਤਿੰਨ ਬੰਦੇ ਦੀ ਜਿਹੜੀ ਅਰੈਸਟ ਹੋਈ ਹੈ ਤੇ ਦੋ ਕੇਸ ਜਿਹੜੇ ਉਹ ਰਜਿਸਟਰ ਹੋਏ ਹਨ ਤੇ ਇਹਦੇ ਚ ਮੈਂ ਦੁਬਾਰਾ ਉਹੀ ਗੱਲ ਕਹਿਣਾ ਚਾਹੁੰਗਾ ਕਿ ਵੀ ਜਿਹੜੀ ਪਠਾਨਕੋਟ ਪੁਲਿਸ ਹੈ ਉਹ ਲਗਾਤਾਰ ਹੀ ਜਿਹੜੇ ਡਰਗ ਪੈਡਲਰਸ ਹਨ ਉਹਨਾਂ ਦੇ ਖਿਲਾਫ ਡੇਲੀ ਬੇਸ ਤੇ ਆਪਾਂ ਐਕਸ਼ਨ ਕਰ ਰਹੇ ਹਾਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਉਹਨੂੰ ਵੀ ਆਪਾਂ ਇੱਕ ਜਿਹੜਾ ਲੜਕਾ ਰਾਉਂਡ ਅਪ ਕੀਤਾ ਵਿਦ ਰਿਕਵਰੀ ਉਹਦੇ ਖਿਲਾਫ ਵੀ ਆਪਾਂ ਜਿਹੜਾ ਪਰਚਾ ਦਵਾਂਗੇ ਤੇ ਡੇਲੀ ਬੇਸ ਤੇ ਆਪਾਂ ਜਿਹੜੀ ਹੈ ਉਹ ਇਹਨਾਂ ਦੇ ਖਿਲਾਫ ਰੇਡਸ ਕਰ ਰਹੇ ਆ ਤੇ ਇਹਨਾਂ ਤੇ ਐਕਸ਼ਨ ਕਰ ਰਹੇ ਆ ਇਹਨਾਂ ਦੀ ਅਰੈਸਟਾਂ ਪਾ ਰਹੇ ਆ ਰਿਕਵਰੀਆਂ ਕਰ ਰਹੇ ਆ ਡਰੱਗ ਮਨੀ ਵੀ ਇੱਥੇ ਬਰਾਮਦ ਹੋ ਰਹੀ ਹੈ ਗੱਡੀਆਂ ਤੁਸੀਂ ਦੇਖ ਰਹੇ ਹੋ ਨੋਵਾ ਮਿਲੀ ਹੈ ਉਹਦੇ ਬਾਅਦ ਜਿਹੜੀ ਇੱਕ ਸਕੂਟੀ ਮਿਲੀ ਹੈ ਤੇ ਇਸ ਤਰੀਕੇ ਨਾਲ ਆਪਾਂ ਲਗਾਤਾਰ ਹੀ ਜਿਹੜੇ ਪੈਡਲਰਸ ਦੇ ਖਿਲਾਫ ਪਠਾਨਕੋਟ 'ਚ ਐਕਸ਼ਨ ਕਰ ਰਹੇ ਆ ਇਹ ਐਕਸ਼ਨ ਅੱਗੇ ਵੀ ਜਾਰੀ ਰਹੇਗਾ ਤੇ ਮੇਰੀ ਇੱਕ ਵਾਰੀ ਫੇਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਸੀਂ ਵੱਟ ਚੜ ਕੇ ਅੱਗੇ ਆਓ ਸਾਨੂੰ ਇਨਫੋਰਮੇਸ਼ਨ ਦਿਓ ਤੇ ਆਪਾਂ ਇਹ ਜਿਹੜੇ ਪੈਡਲਰਸ ਆ ਇਹਨਾਂ ਦੇ ਖਿਲਾਫ ਡੇਲੀ بیس ਤੇ ਐਕਸ਼ਨ ਕਰੀਏ ਤਾਂ ਕਿ ਜਿਹੜੀ ਇਹ ਡਰੱਗਸ ਦੀ ਜਿਹੜੀ ਫਲੋ ਹੈ ਡਿਮਾਂਡ ਐ ਸਪਲਾਈ ਹੈ ਉਹ ਰੁਕ ਸਕੇ ਤੇ ਜਿਹੜੇ ਆਪਣੇ ਬੱਚੇ ਆ ਉਹ ਵੱਸ ਸਕਣ ਤੇ ਇਸ ਤੋਂ ਇਲਾਵਾ ਜਿਹੜੇ ਪੈਡਲਰਸ ਅਗੇਨ ਮੈਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਵੀ ਇਹ ਜਿਹੜਾ ਕੰਮ ਹੈ ਛੱਡ ਦਿਓ ਅਗਰ ਤੁਸੀਂ ਸੋਚੋਗੇ ਕਿ ਆਪਾਂ ਕਰਨਾ ਤਾਂ ਫਿਰ ਤੁਸੀਂ ਦੇਖ ਹੀ ਰਹੇ ਹੋ ਕਿ ਡੇਲੀ ਬੇਸ ਤੇ ਆਪਾਂ ਪਠਾਨਕੋਟ ਜ਼ਿਲ੍ਹੇ 'ਚ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਪਰਚੇ ਹੋ ਰਹੇ ਆ ਉਹ ਇਹਨਾਂ ਦੇ ਖਿਲਾਫ ਹੀ ਹੋ ਰਹੇ ਜਿਹੜੇ ਵੇਚ ਰਹੇ ਜੀ ਇਹਨਾਂ ਦਾ ਆਪਾਂ ਵੈਸੇ ਚੈੱਕ ਕਰ ਰਹੇ ਹਾਂ ਡਿਟੇਲਸ ਕਿ ਵੀ ਇਹਨਾਂ ਦੇ ਖਿਲਾਫ ਪਾਸਟ ਕ੍ਰਿਮੀਨਲ ਰਿਕਾਰਡ ਕੀ ਆ ਵੈਸੇ ਇਹਨਾਂ 'ਚ ਜਿਹੜਾ ਇੱਕ ਲੜਕਾ ਉਹਦਾ ਤੇ ਮੈਨੂੰ ਲੱਗਦਾ ਪਾਸਟ ਪਾਸ ਕ੍ਰਿਮੀਨਲ ਹੋਣਾ ਬਟ ਫਿਰ ਵੀ ਹਾਲੇ ਆਪਣੇ ਕੋਲ ਰਿਕਾਰਡ ਨਹੀਂ ਆ ਤੇ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ